ਤੇ ਕਿਹਾ ਜਾ ਰਿਹਾ ਕਿ ਤੁਹਾਨੂੰ ਬੁੱਥਾ ਤੇ ਤੁਸੀਂ ਨਾ ਬੈਠੋ ਤੇ ਡਰਾਵੇ ਦਿੱਤੇ ਜਾ ਰਿਹਾ ਤੁਹਾਨੂੰ ਮੈਂ ਪਹਿਲਾ ਭਾਈ ਅੰਮਰਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਵ ਸਿੰਘ ਦਾ ਵਿਆਹ ਸੁਣਾਉਣਾ ਉਹ ਤੋਂ ਬਾਅਦ ਆਪਾਂ ਅੱਗੇ ਗੱਲਬਾਤ ਕਰਦੇ ਆਂ ਧਿਆਨ ਦੇ ਨਾਲ ਸੁਣ ਲੈਣਾ ਵੀਰੇ ਆ ਕਿ ਮੇਰੀ ਅਰਬਿੰਦ ਕੇਜਰੀਵਾਲ ਦੀ ਗਰੰਟੀ ਹੁੰਦੀ ਆ ਮੈਂ ਪੂਰੀ ਕਰਦਾ ਤੂੰ ਕਿਹਾ ਸੀ ਕਿ ਮੈਂ 24 ਘੰਟਿਆਂ ਦੇ ਵਿੱਚ ਜਿਨ੍ਹਾਂ ਨੇ ਵਿਆਹ ਦੇ ਵੀ ਕੀਤੇ ਗੁਰੂਗ੍ਰੰਥ ਸਾਹਿਬ ਦੇ ਉਹਨਾਂ ਨੂੰ ਮੈਂ ਫਾਹੇ ਲਾ ਦੂ ਫਾਹੇ ਟੰਗ ਦੂ 4 ਸਾਲ ਹੋ ਗਏ 24 ਘੰਟਿਆਂ ਦੀ ਗੱਲ ਕੀਤੀ ਸੀ ਤਾਂ ਨੇ ਕਿਤੇ ਚੁਟਕੀ ਦੇ ਨਾਲ ਕਹਿ ਦਿੰਦੀ ਅਸੀਂ ਐਮ ਐਸ ਵੀ ਦੇ ਦਾਂਗੇ ਗੁੰਡਾ ਕਰਦੀ ਅੱਜ ਸਿੱਖਣਾ ਤੇ ਪੰਜਾਬ ਦੇ ਵਿੱਚ ਹਰ ਗਲੀ ਹਰ ਮੋੜ ਦੇ ਉੱਪਰ ਨਾ ਨਸ਼ਾ ਬੰਦ ਹੋ ਰਿਹਾ ਤੇ ਨਾ ਗੋਲੀਆਂ ਬੰਦ ਹੋ ਰਹੀਆਂ ਨੇ ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਕਿ ਖਬਰਾਂ ਜਿਹੜੀ ਅੱਜ ਮੈਂ ਸੁਣਾਉਣ ਲੱਗਿਆ ਬੜੇ ਧਿਆਨ ਦੇ ਨਾਲ ਸੁਣਨਾ ਰੋਟੇ ਖੜੇ ਕਰਨ ਵਾਲੀ ਖਬਰਾਂ ਤੇ ਉਸ ਆਗੂ ਤੇ ਇੱਕ ਜਾਣ ਲੇਵਾ ਹਮਲਾ ਹੋਇਆ ਭਾਈ ਅੰਮਰਤਪਾਲ ਸਿੰਘ ਦੀ ਪਾਰਟੀ ਦਾ ਨਮਾਇੰਦਾ ਜਿਹੜਾ ਮੁੱਖ ਬੁਲਾਰਾ ਹੈਗਾ ਤਰਨਤਾਰ ਦੀ ਸੀਟਾਂ ਤੁਹਾਨੂੰ ਸਭ ਨੂੰ ਪਤਾਗਾ ਉਹਦੇ ਤਹਿਤ ਆਪਾਂ ਗੱਲਬਾਤ ਕਰਾਂਗੇ ਅੱਜ ਸਾਰੇ ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਦੇ ਹੋ ਤੇ ਆਪਣੇ ਕਮੈਂਟ ਜਰੂਰ ਕਰਿਓ ਕਮੇ ਕਿਸ ਨੇ ਕਾਰਾ ਕੀਤਾ ਕਮੇ ਇਹ ਲੋਕ ਮਟਿਆਉਣ ਲੱਗੇ ਨੇ ਮਹਿਰਜੀ ਦਾ ਖਾਲਸਾ ਮਹਿਰਜੀ ਕੀ ਫਤਿਹ ਕਿਸੇ ਸੈਰ ਦੀਆਂ ਦੋ ਲੈਣਾ ਨੇ ਉਹ ਕਹਿੰਦਾ ਬੜਾ ਭਰਮਾ ਸਾਡੇ ਕਾਤਲਾਂ ਨੂੰ ਅਸੀਂ ਹੋਮਾਂਗੇ 2004 ਲੋਕੋ ਅਸੀਂ ਮਾਰ ਮਾਰ ਕਦੇ ਨਾ ਮੁੱਕਦੇ ਐਡੀ ਵੱਡੀ ਲੰਬੀ ਆ ਸਾਡੀ ਕਤਾਰ ਲੋਕੋ ਮਾ ਅੱਜ ਗੱਲ ਕਰਨ ਲੱਗਿਆ ਅਕਾਲੀ ਦਲ ਬਾਦਸ਼ ਪੰਜਾਬ ਦੇ ਜਥੇਬੰਦੀ ਦਾ ਇੱਕ ਨੌਜਵਾਨ ਆਗੂ ਜਿਹੜਾ ਕਿ ਇੱਕ ਪੁਲਿਸ ਦੀ ਵਰਦੀ ਦੇ ਵਿੱਚ ਗੁੰਡਾ ਧਾਰੀ ਖੜਾ ਸੀ ਤੇ ਸੁਖਦੇਵ ਸਿੰਘ ਕਾਦੀਆ ਨਾਮ ਦਾ ਨੌਜਵਾਨ ਜਿਹੜਾ ਕਿ ਤਰਨਤਾਰਨ ਦੇ ਵਿੱਚ ਆ ਪਾਇ ਸੰਦੀਪ ਸਿੰਘ ਸੰਨੀ ਦੇ ਪਰ ਆ ਮੰਦੀਪ ਸਿੰਘ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਿਆ ਸੀ ਅੰਮ੍ਰਿਤਸਰ ਤੋਂ ਬਟਾਲਾ ਰੋਡ ਤੇ ਆਪਣੇ ਘਰ ਜਾ ਰਿਆ ਸੀ ਤੇ ਰਸਤੇ ਦੇ ਵਿੱਚ ਇੱਕ ਗੁੰਡਾ ਧਾਰੀ ਜਿਹੜਾ ਕਿ ਵਰਦੀ ਪਾਈ ਆ ਕਿ ਆਸਲੀਆ ਜਾਂ ਨਕਲੀਆ ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਉਹਦੇ ਵੱਲੋਂ ਹੱਥ ਦਿੱਤਾ ਗਿਆ ਤੇ ਗੱਡੀ ਰੋਕ ਲਈ ਆ ਤੇ ਉਹਦੇ ਉੱਤੇ ਇੱਕ ਪਦਾਰਥ ਛੱਟਿਆ ਗਿਆ ਦਸਿੱਲਾ ਤੇ ਪੈਟਰੋਲ ਬੰਬ ਛੱਟਿਆ ਗਿਆ ਤੇ ਗੱਡੀ ਨੂੰ ਝਟਪਟ ਵਿੱਚ ਅੱਗ ਲੱਗ ਜਾਂਦੀ ਆ ਤਾ ਉਸ ਨੌਜਵਾਨ ਸਖਦੇਵ ਸਿੰਘ ਨੇ ਜਿਹੜਾ ਕਿ ਮੰਗ ਲਈ ਗੱਡੀ ਦਾ ਜਿਹੜਾ ਸ਼ੀਸ਼ਾ ਤੋੜ ਕੇ ਬਾਹਰ ਹੀ ਖੋਲ ਕੇ ਜਿਹੜਾ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਆ ਦੱਸਿਆ ਜਾ ਰਿਹਾ ਕਿ ਸਖਦੇਵ ਸਿੰਘ ਦਾ ਜਿਹੜਾ ਸਰੀਰ ਆ 50% ਝੁੱਲਸਿਆ ਗਿਆ ਜਿਸ ਨੂੰ ਕਿ ਡੀ ਐਮ ਸੀ ਦੇ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਐਤੋਂ ਪਤਾ ਲੱਗਦਾਗਾ ਕਿ ਇਹ ਕਿਹੜੀਆਂ ਪਾਰਟੀਆਂ ਦੇ ਗੁੰਡਾ ਕਰਦੀ ਸਿਖਰਾਂ ਤੇ ਆ ਕਿਹੜੀ ਪਾਰਟੀ ਕਹਿੰਦੀ ਸੀ ਸਾਂ ਦੰਦ ਭੇਦ ਲੜਾਈ ਤਕੜਾ ਸਭ ਕੁਝ ਕਰਨਾ ਪੈ ਗਿਆ ਅਸੀਂ ਚੋਣਾਂ ਜਿੱਤਣੀਆਂ ਨੇ ਅੱਜ ਉਹ ਨਤੀਜੇ ਸਾਹਮਣੇ ਆਉਣ ਲੱਗ ਪਿਆ ਇੱਕ ਨੌਜਵਾਨ ਤੜ ਦੀ ਉਮਰ ਦਾ ਨੌਜਵਾਨ ਐਥੇ ਲੋਕਤਲਤਾ ਦਾ ਗਲਾ ਕੁੱਟਿਆ ਯਾਰਿਆ ਕਾਣ ਹੋ ਰਿਆਗਾ ਅੱਜ ਚੋਣ ਕਮਿਸ਼ਨ ਕਿੱਥੇ ਆ ਅੱਜ ਸਾਡਾ ਜਿਹੜਾ ਕਿ ਸੰਵਿਧਾਨ ਦਾ ਰੌਲਾ ਪਾਉਣ ਵਾਲੇ ਸੰਵਿਧਾਨ ਦੇ ਸੌਹਾ ਖਾਣ ਵਾਲੇ ਖੁਦ ਸੰਵਿਧਾਨ ਦਾ ਜਿਹੜੀਆਂ ਝੰਡੀਆਂ ਉਡਾ ਰਹੇ ਆ ਤੇ ਇੱਕ ਉਹ ਨੌਜਵਾਨ ਕਿ ਹਰ ਇੱਕ ਨੂੰ ਅਧਿਕਾਰ ਹੈ ਭਾਈ ਪਾਰਟੀ ਵਿੱਚ ਖੜਾ ਹੋਣਾ ਤੇ ਇਹਨਾਂ ਨੂੰ ਡਰ ਬੜਾ ਸਤਾਇਆ ਹੋਇਆ ਸਾਰੀਆਂ ਪਾਰਟੀਆਂ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਤੋਂ ਕਿ ਲੱਗਦਾ ਇਹਨਾਂ ਨੂੰ ਕਿ 2000 ਜਿਹੜਾ 24 ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਸਰਬਜੀਤ ਸਿੰਘ ਖਾਲਸਾ ਨੂੰ ਵੱਡੀ ਜਿੱਤ ਪ੍ਰਾਪਤ ਕੀਤੀ ਆ ਇਸ ਵਾਰ ਫੇਰ ਤਰਨਤਾਰਨ ਵਾਲੇ ਲੋਕ ਆ ਤੇ ਸੋਚਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਤੇ ਸਮੁੱਚਾ ਸਿੱਖ ਪੰਥ ਵੱਲੋਂ ਖੜਾ ਕੀਤਾ ਉਮੀਦਵਾਰ ਭਾਈ ਸੰਦੀਪ ਸਿੰਘ ਸੰਨੀ ਉਹ ਨੌਜਵਾਨ ਆ जिने कसूरी गंध साहब ਕੀਤਾ ਤੇ ਦੂਸਰਾ ਉਹ ਦੁਸ਼ਟ ਹਜ਼ਾਰਾਂ ਨੌਜਵਾਨਾਂ ਦਾ ਕਾਤਲ ਸੁਭਸਰਾਂਦ ਦਾ ਜਿਹੜਾ ਅੰਤ ਕੀਤਾ ਉਹਦਾ ਭਰਾ ਨੂੰ ਪਹਿਲਾਂ ਵੀ ਧਮਕੀਆਂ ਆ ਰਹੀਆਂ ਕਿ ਤੂੰ ਪਿੱਛੇ ਹਟ ਜਾ ਤੇਰੀ ਗੋਲੀ ਮਾਰ ਦੇਵਾਂਗੇ ਉਸ ਤੋਂ ਬਾਅਦ ਆਹ ਨਤੀਜਾ ਇੱਕ ਤੁਹਾਡੇ ਸਾਹਮਣੇ ਆ ਚੁੱਕਿਆਗਾ ਤੇ ਇਸ ਤੋਂ ਤੱਕ ਕਿ ਆ ਜਾ ਰਿਹਾ ਕਿ ਤੁਹਾਨੂੰ ਬੁੱਥਾ ਤੇ ਤੁਸੀਂ ਨਾ ਬੈਠੋ ਤੇ ਡਰਾਵੇ ਦਿੱਤੇ ਜਾ ਰਿਹਾ ਤੁਹਾਨੂੰ ਮੈਂ ਪਹਿਲਾਂ ਭਾਈ ਅੰਮਰਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਵ ਸਿੰਘ ਦਾ ਵਿਆਹ ਸੁਣਾਉਣਾ ਉਹ ਤੋਂ ਬਾਅਦ ਆਪਾਂ ਅੱਗੇ ਗੱਲਬਾਤ ਕਰਦੇ ਆਂ ਧਿਆਨ ਦੇ ਨਾਲ ਸੁਣ ਲੈਣਾ ਵੀਡੀਓ ਆਪਣੇ ਕਮੈਂਟ ਜ਼ਰੂਰ ਕਰ ਲੈਣਾ ਬੜਾ ਇਥੇ ਦੁਖਦਾਈ ਖਬਰ ਆ ਇਹ ਬੜੀ ਇੱਕ ਰੋਂਗੜੇ ਖੜੇ ਕਰਨ ਵਾਲੀ ਜਿਹੜੀ ਖਬਰ ਆ ਕਿ ਇਹ ਗੁੰਡਾਗਰਦੀ ਆ ਇਹ ਸਰੇ ਆਮ ਆ ਕਿ ਤੁਸੀਂ ਕਿੰਨੇ ਕਿੰਨੂ ਮਕਾਓਂਗੇ ਕਿੰਨਾ ਕਿੰਨੂ ਮਾਰੋਗੇ ਅੱਜ ਦੀਪ ਸਿੱਧੂ ਦਾ ਜਿਹੜਾ ਕਈਆਂ ਗੱਲਾਂ ਸੱਚ-ਸਾਤ ਹੋ ਰਹੀਆਂ ਨੇ ਪਹਿਲਾਂ ਭਾਈ ਅਮਰਪਾਲ ਸਿੰਘ ਦੇ ਪਿੱਤਾ ਦਾ ਵਿਆਹ ਸੁਣੋ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸੁਣ ਲਿਓ ਸਾਰੀ ਨੂੰ ਕਿਉਂਕਿ ਇੱਕ ਕੌਮ ਦਾ ਮਸਲਾਗਾ ਸਿੰਘ ਤੇ ਜਾਨਲੇਵਾ ਹਮਲਾ ਹੋਇਆ ਅੰਮ੍ਰਿਤਸਰ ਹਾਈਵੇ 'ਤੇ ਸਿੰਘ ਤੇ ਜਾਨਲੇਵਾ ਹਮਲਾ ਹੋਇਆ ਅਸੀਂ ਆਦੀ ਜੋ ਮੰਗ ਕੀਤੀ ਮੰਗ ਰੱਖੀ ਜਾ ਰਹੀ ਹੈ ਕੱਲ ਨੂੰ ਸ਼ਾਮ ਨੂੰ 11:30 ਵਜੇ ਤੋਂ ਬਾਅਦ ਜਿੱਥੋਂ ਚੱਲੇ ਆਪਣੇ ਘਰ ਜਾਣ ਵਾਸਤੇ ਕਾੜੀਆਂ ਤੇ ਉਹ ਰਸਤੇ ਵਿੱਚ ਅੰਮ੍ਰਿਤਸਰ ਤੋਂ ਬੇਰਕਾ ਪਟਾਣਾ ਰੋਡ ਤੇ ਜਾਂਦੇ ਆ ਉਥੇ ਕਿਸੇ ਖਾਕੀ ਵਰਦੀ ਧਾਰੀ ਨੇ ਉਹਨੂੰ ਕਿਤੇ ਹੱਤਿਆ ਤੇ ਉਹ ਰੁਕ ਰੁਕਿਆ ਤੇ ਰੁਕਦਿਆ ਸਾਰੀ ਜਦੋਂ ਕੋਈ ਉਮਰ ਨਾਲ ਗੱਲਬਾਤ ਹੋਈ ਤੇ ਉਸੇ ਵੇਲੇ ਕੋਈ ਪਤਾ ਨਹੀਂ ਚੱਲ ਸੀਟਕਾਰ ਸੁੱਟਿਆ ਗਿਆ ਕੀ ਕੀਤਾ ਗਿਆ ਤੇ ਉਹ ਇੱਕਦਾਂ ਬਲਾਸਟ ਹੋ ਕੇ ਤੇ ਗੱਡੀ ਬਾਲਤਾਂ ਆ ਗਈ। ਅੱਗ ਲੱਗੀ ਤੇ ਉਹ ਬੜੀ ਮੁਸ਼ਕਲ ਨਾਲ ਉਸ ਜਿਹੜੀ ਉਹਦੀ ਬਾਰੀ ਸੀ ਉਹ ਵੀ ਨਹੀਂ ਖੁੱਲੀ। ਉਹ ਪਿਛਲੀ ਬਾਰੀ ਥਾਣੀ ਬੜੀ ਮੁਸ਼ਕਲ ਨਾਲ ਨਿਕਲ ਕੇ ਤੇ ਉਹ ਕਾਫੀ ਚੁਸਤuca ਸੀਗਾ। ਉਹ ਸਾਡਾ ਇੱਕ ਬੜਾ ਸਰਗਰਮ ਵਰਕਰ ਸੀਗਾ, ਸਰਗਰਮ ਆਗੂ ਸੀਗਾ ਹਰਦੀ ਪਾਰਟੀ ਦਾ ਤੇ ਸਾਨੂੰ ਇਹ ਸ਼ੱਕ ਹੁੰਦਾ ਕਿ ਸ਼ਾਇਦ ਕੋਈ ਸਾਡੇ ਵਿਰੋਧੀ ਸਰਕਾਰ ਵੱਲੋਂ ਜਾਂ ਸਾਡੇ ਵਿਰੋਧੀ ਜਿਹੜੇ ਆ ਵੀਦਵਾਰ ਆ ਉਹਨਾਂ ਵੱਲੋਂ ਕੋਈ ਇਹੋ ਜਿਹਾ ਕਾਰਾ ਲੱਗਦਾ ਕਿ ਕੀਤਾ ਹੋ ਸਕਦਾ ਇਹ ਵੈਸੇ ਤਾਂ ਜਾਂਚ ਦਾ ਵਿਸ਼ਾ ਸੀ ਸਰਕਾਰ ਨੂੰ ਕਹਿੰਨੇ ਕਿ ਦੀ ਨਰਪੱਖ ਜਾਂਚ ਜਿਹੜੀ ਆ ਉਹ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕੋਸ਼ਿਸ਼ ਕਰਨ ਤੇ ਉਹ ਦੁੱਧ ਦਾ ਰੋਤੇ ਪਾਣੀ ਦਾ ਪਾਣੀ ਬਾਪੂ ਤਰਸੇ ਸਿੰਘ ਜੀ ਇਹ ਸਰਕਾਰਾਂ ਨੇ ਕਦੇ ਜਾਂਚ ਕਰਾਉਂਦੀ ਆ ਸਰਕਾਰਾਂ ਨੇ ਜਿਹੜਾ ਕਾਤਲ ਕਰਵਾਏ ਨੇ ਪਹਿਲਾਂ ਭਾਈ ਦੀਪ ਸਿੰਘ ਸਿੱਧੂ ਸਰਕਾਰਾਂ ਤੋਂ ਕੀ ਤੁਸੀਂ ਮੰਗ ਰੱਖਦੇ ਹੋ ਕੀ ਤੁਸੀਂ ਆਸ ਰੱਖਦੇ ਹੋ ਕਿਹੜੀਆਂ ਸਰਕਾਰਾਂ ਤੁਹਾਨੂੰ ਇਨਸਾਫ ਦੇਣਗੀਆਂ ਉਹ ਸਰਕਾਰਾਂ ਜਿਹੜੇ ਤੁਹਾਡੇ ਪੁੱਤ ਨੂੰ ਜਿਹੜਾ ਕਿ 3.5 ਸਾਲ ਤੋਂ ਬੰਦੀ ਬਣਾਇਆ ਹੋਇਆ ਐਨਐਸਏ ਲਗਾ ਕੇ ਇਹਦੀ ਸਿਵਲ ਇਨਕੁਆਰੀ ਦੀ ਮੰਗ ਕਰੋ ਸਿਵਲ ਇਨਕੁਆਰੀ ਆ ਜਿਹੜੀ ਉਹ ਕਰੋ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਤੇ ਉਹ ਕਿਸੇ ਨਾਲ ਲਿਆ ਦੇਣੀ ਕਰਦੀ ਕਿਸੇ ਵੀ ਸਰਕਾਰ ਆ ਤੁਸੀਂ ਜਿਹੜੀ ਕਿ ਆਰਮੀ ਬਲਾਉ ਸੈਂਟਰ ਤੋਂ ਮੰਗ ਕਰੋ ਤੁਸੀਂ ਨਾ ਇਹ ਸੋਚੋ ਕਿ ਸਭ ਕੁਝ ਠੀਕ ਹੈ ਤੇ ਸਭ ਕੁਝ ਠੀਕ ਨਹੀਂ ਬੜਾ ਕੁਝ ਹੋਣ ਵਾਲਾ ਹੈਗਾ ਅਜੇ 4-5 ਦਿਨ ਪਏ ਆ 8 ਨਵੰਬਰ ਹੋਇਆ ਗਿਆ 11 ਨਵੰਬਰ ਨੂੰ ਵੋਟਾਂ ਪੈਣੀਆਂ ਨੇ ਬੜਾ ਕੁਝ ਹੋਣ ਵਾਲਾਗਾ ਇਹ ਡਰਾਵੇ ਦਿੱਤੇ ਜਾ ਰਹੇ ਨੌਜਵਾਨਾਂ ਨੂੰ ਕਿ ਤੁਸੀਂ ਬੂਥਾਂ ਤੇ ਨਾ ਬੈਠੋ ਤੇ ਅੱਜ ਜਿਹੜਾ ਇਹ ਹਾਲ ਆ ਪੰਜਾਬ ਦਾ ਆਮ ਆਦੀ ਪਾਰਟੀ ਦੀ ਸਰਕਾਰ ਆ ਕਹਿੰਦੀ ਹੈ ਜੀ ਅਸੀਂ ਨਿਰਪੱਖ ਆ ਅਸੀਂ ਚੋਣ ਨਿਰਪੱਖ ਕਰਾਵਾਂਗੇ ਅਰਵਿੰਦ ਕੇਧਰੀਵਾਲ ਦਾ ਬਿਆਨ ਤੁਸੀਂ ਸੁਣ ਲਿਆ ਤੇ ਅੱਜ ਉਹਨੂੰ 47 ਕਿ ਜਿਨ੍ਹਾਂ ਕਿ 4 ਸਾਲਾਂ ਬਾਅਦ ਆ ਤੇ ਜਾਦੇ ਆ ਗਿਆ ਕਿ ਗੈਂਗਸਟਰ ਨੇ ਤੇ ਗੈਂਗਸਟਰ ਸੱਤ ਦਿਨਾਂ ਦੇ ਵਿੱਚ ਅਕੇ ਜੀ ਛੱਡ ਕੇ ਭੱਜ ਗੋ ਤਰਨਤਾਰ ਤੇ ਪੰਜਾਬ ਆ ਚਾਰ ਸਾਲਾਂ ਬਾਅਦ ਕਿੱਥੇ ਸੀ ਚਾਰ ਸਾਲਾਂ ਤੇ ਪਹਿਲਾ ਤੂੰ ਤੇ ਅਰਵਿੰਦ ਕੇਜਰੀਵਾਲ ਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਆ ਤੁਸੀਂ ਕਿਹਾ ਕਿ ਮੇਰੀ ਅਰਵਿੰਦ ਕੇਜਰੀਵਾਲ ਦੀ ਗਾਰੰਟੀ ਹੁੰਦੀ ਆ ਮੈਂ ਪੂਰੀ ਕਰਦਾ ਤੂੰ ਕਿਹਾ ਸੀ ਕਿ ਮੈਂ 24 ਘੰਟਿਆਂ ਦੇ ਵਿੱਚ ਜਿਨ੍ਹਾਂ ਨੇ ਬਿਆਦਵੀ ਕੀਤੇ ਗੁਰੂਗ੍ਰੰਥ ਸਾਹਿਬ ਦੀ ਉਹਨਾਂ ਨੂੰ ਮੈਂ ਫਾਇਹ ਲਾ ਦੂ ਫਾਇਹ ਟੰਗ ਦੂ ਚਾਰ ਸਾਲ ਹੋ ਗਏ 24 ਘੰਟਿਆਂ ਦੀ ਗੱਲ ਕੀਤੀ ਸੀ ਤੁਹਾਡੀ ਕਿਤੇ ਚੁਟਕੀ ਦੇ ਨਾਲ ਕਹਿ ਦਿੰਦੀ ਅਸੀਂ ਐਮਐਸਬੀ ਦੇ ਦਾਂਗੇ ਗੁੰਡਾ ਕਰਦੀ ਅੱਜ ਸਿੱਖਣਾ ਤੇ ਪੰਜਾਬ ਦੇ ਵਿੱਚ ਹਰ ਗਲੀ ਹਰ ਮੋੜ ਦੇ ਉੱਪਰ ਨਾ ਨਸ਼ਾ ਬੰਦ ਹੋ ਰਿਹਾ ਤੇ ਨਾ ਗੋਲੀਆਂ ਬੰਦ ਹੋ ਰਹੀਆਂ ਨੇ ਨਾ ਨੌਜਵਾਨਾਂ ਦੇ ਕਤਲ ਜਿਹੜੇ ਲਗਾਤਾਰ ਹੋ ਰਹੇ ਆ ਇਹਨਾਂ ਨੂੰ ਆਪਣਾ ਜਿਹੜਾ ਕਿ ਭੁਪੇਖਾ ਇਹਨਾਂ ਨੂੰ ਲੱਗਦਾ ਕਿ ਸਾਡੀ ਹੁਣ ਬੇੜੀ ਡੁੱਬਣ ਵਾਲੀ ਆ ਸੰਤ ਭਿੰਡਰਾ ਵਾਲੇ ਇੱਕ ਸ਼ਬਦ ਗਾਇਨ ਕਰਿਆ ਕਰਦੇ ਸਨ ਕਿ ਪੰਸੀ ਕੱਲਾ ਇਹਦੇ ਮਗਰ ਸਰਕਾਰੀ ਬੋਤੇ ਉਹ ਗੱਲ ਅੱਜ ਭਾਈ ਅੰਮਰਪਾਲ ਸਿੰਘ ਦੇ ਨਾਲ ਹੋ ਰਹੀ ਆ ਅੱਜ ਕੀ ਕੱਲੀ ਕੀ ਕਾਂਗਰਸੀ ਕੀ ਦੂਜਾ ਕੀ ਤੀਜਾ ਕੀ ਆਮ ਆਦੀ ਪਾਰਟੀ ਨੇ ਜਿਹੜਾ ਇੱਕ ਉਹ ਮਗਰ ਪਏ ਹੋਇਆ ਨੌਜਵਾਨ ਦੇ ਕੀ ਤੁਹਾਡੇ ਤੋਂ ਖੋਲਿਆ ਕੀ ਕਰ ਲਿਆ ਸਿਰ ਪੋ ਦਾ ਕਸੂਰ ਇਹਨਾਂ ਸੀ ਕਿ ਵੋਟਾਂ ਦੇ ਵਿੱਚ ਖੜਾ ਹੋ ਗਿਆ ਫਿਰ ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਜੇ ਇੱਥੇ ਲੋਕਤੰਤਰ ਹੈ ਤੇ ਸੰਵਿਧਾਨ ਹੈ ਤੇ ਫਲਾਨਾ ਤੇ ਤਵੇਂ ਕੜਾ ਆ ਪਰ ਤੁਸੀਂ ਸਾਰਿਆਂ ਦੇ ਤਰਝੀਆਂ ਤੁਸੀਂ ਆਪ ੜਾ ਰਹੇ ਹੋ ਤੁਸੀਂ ਵਰਦਿਆਂ ਪਾ ਕੇ ਸੌਣਾ ਖਾ ਕੇ ਜਿਹੜਾ ਉਹਦਾ ਸੰਵਿਧਾਨ ਦੀ ਜਿਹੜੇ ਅਲੰਗੜਾ ਕਰ ਰਹੇ ਹੋ ਅੱਜ ਜਿਹੜੇ ਹਮਲੇ ਹੋ ਰਹੇ ਆ ਇਹ ਬੜੇ ਜਾਣਬੁੱਝ ਕੇ ਕੀਤੇ ਜਾ ਰਹੇ ਆ ਅਦੇ ਨੌਜਵਾਨ ਚੜ੍ਹਦੀ ਉਮਰ ਦਾ ਨੌਜਵਾਨ ਦਗਦਾ ਕਰਦਾ ਚਿਹਰਾ ਜਿਹੜਾ ਤੁਸੀਂ ਮਿੱਟੀ ਦੇ ਵਿੱਚ ਮਲਾਉਣ ਦੀ ਕੋਸ਼ਿਸ਼ ਕੀਤੀ ਆ ਤੇ ਪਰ ਤੁਸੀਂ ਲੋਕ ਅੱਜ ਤਰਨ ਤਰਨ ਦੇ ਵਾਸਤੇ ਤੁਸੀਂ ਇਹ ਸਮਝ ਲਓ ਕਿ ਲੋਕ ਇਹ ਕਿੱਥੋਂ ਤੱਕ ਗਿਰ ਸਕਦੇ ਆ ਕਿੱਥੋਂ ਤੱਕ ਗਿਰ ਸਕਦੇ ਇਹ ਲੋਕ ਆ ਆਉਣ ਵਾਲਾ ਪੰਜਾਬ ਦਾ ਮਾਹੌਲਾ ਜਿਹੜਾ ਦਿਨੋ ਦਿਨ ਖਰਾਬ ਹੋ ਰਿਹਾ ਹੈਗਾ ਆਉਣ ਵਾਲੇ 27 ਤੱਕ ਜਿਹੜਾ ਕੀ ਹਾਲ ਬਣੂਗਾ ਜੇ ਪੰਜਾਬ ਦਾ ਜੇਕਰ ਤੁਸੀਂ ਇਹਨਾਂ ਗੁੰਡਿਆਂ ਧਾਰੀਆਂ ਨੂੰ ਜਿਤਾ ਦਿੱਤਾ ਤੇ ਫਿਰ ਤੁਸੀਂ ਕਹਿੰਦੇ ਹੋ ਕਿ ਇਹਨਾਂ ਨੂੰ ਗੁੰਡੇ ਨਾ ਕਹੋ ਤਾਂ ਇਹ ਰਾਜ ਕਹੀਏ ਤਾਂ ਹੋਰ ਫਿਰ ਕੀ ਕਹੀਏ ਸਾਡੇ ਗੁਰਨਾਨਕ ਦੇਵ ਸਾਹਿਬ ਜੀ ਨੇ ਸੱਚੇ ਪਾਤਸ਼ਾਹ ਨੇ ਸਾਨੂੰ ਅਪਦੇਸ਼ ਦਿੱਤਾ ਕਿ ਸੱਚ ਨੂੰ ਸੱਚ ਕਹੋ ਤੇ ਅਸੀਂ ਸੱਚ ਦੇ ਰਾਹ ਤੇ ਚੱਲਦੇ ਆ ਇਹ ਸਾਡ ਨੂੰ ਨਹੀਂ ਪਤਾ ਕਿ ਸਾਡੇ ਵੀ ਜਿਹੜਾ ਇਹ ਗੋਲੀ ਵੱਜ ਸਕਦੀ ਆ ਸਾਡੇ ਤੇ ਵੀ ਹਮਲੇ ਹੋ ਸਕਦੇ ਆ ਕਿਉਂਕਿ ਅਸੀਂ ਗੱਲ ਰੱਖਦੇ ਆ ਅਸੀਂ ਅਸੀਂ ਉਹਦੀ ਗੱਲ ਕਰਦੇ ਆ ਜਿਹੜਾ ਬੰਦਾ ਹੱਕ ਸੱਤ ਨਾਲ ਖੜਾਗਾ ਪਰ ਇਹ ਤੇ ਲੋਕਾਂ ਦਾ ਜਿਹੜਾ ਬੜਾ ਜ਼ੋਰ ਲੱਗਿਆ ਹੋਇਆਗਾ ਦਬਾਉਣ ਵਾਸਤੇ ਕਦੇ ਪੇਜ ਬੰਦ ਕਰਾਇਆ ਜਾਂਦੇ ਆ ਕਦੇ ਕੁਝ ਕੀਤਾ ਜਾਂਦਾ ਕਦੇ ਕੁਝ ਕੀਤਾ ਜਾਂਦਾ ਤੇ ਇਹ ਬੜੀ ਖਬਰ ਆ ਬੜੀ ਦਿਲਚਸਪ ਖਬਰ ਆ ਇਹਨੂੰ ਜਿਹੜਾ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਆਪਣੇ ਕਮੈਂਟ ਜ਼ਰੂਰ ਲਿਖਿਓ ਤੇ ਵੀਡੀਓ ਜਿਹੜਾ ਇਹ ਕਿਸ ਨੇ ਹਮਲਾ ਕੀਤਾ ਕਿਹਦੇ ਇਹ ਜਿਹੜਾ ਕਿਹਦੇ ਗੁੰਡਾ ਕਰਦੀ ਹੈ ਇਹ ਵੀ ਜ਼ਰੂਰ ਦੱਸਣਾ ਧੰਨਵਾਦ ਬਰਜੇ ਦਾ ਖਾਲਸਾ ਬਰਜੇ ਕੀ ਫਤਈ